ਕਈ ਵਾਰ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਸਿਰਫ ਇੱਕ ਤੌਲੀਆ ਹੀ ਹੁੰਦਾ ਹੈ। ਜੰਮੂ ਦੀ ਤਵੀ ਨਦੀ ਦੇ ਵਿੱਚ ਇਹ ਗੱਲ ਹਕੀਕਤ ਬਣ ਗਈ, ਜਦੋਂ ਭਾਰੀ ਮੀਂਹ ਤੋਂ ਬਾਅਦ ਅਚਾਨਕ ਆਏ ਹੜ੍ਹ ਕਾਰਨ ਇੱਕ ਵਿਅਕਤੀ ਨਦੀ ਦੇ ਵਿਚਕਾਰ ਫਸ ਗਿਆ। ਚਾਰੇ ਪਾਸੇ ਉੱਠਦੀਆਂ ਲਹਿਰਾਂ, ਸਿਰ ਦੇ ਉੱਪਰ ਇੱਕ ਪੁਲ ਅਤੇ ਸੁਰੱਖਿਆ ਲਈ ਸਿਰਫ ਇੱਕ ਤੌਲੀਆ ਜੋ ਰੱਸੀ ਨਾਲ ਲਟਕਿਆ ਹੋਇਆ ਹੈ। ਜੰਮੂ ਕਸ਼ਮੀਰ ਦੇ ਵਿੱਚ ਮੌਨਸੂਨ ਨੇ ਜ਼ੋਰਦਾਰ ਐਂਟਰੀ ਦੇ ਦਿੱਤੀ ਹੈ। ਜੰਮੂ ਦੀ ਤਵੀ ਨਦੀ ਦਾ ਚਿਹਰਾ ਹੁਣ ਡਰਾਉਣਾ ਹੋ ਗਿਆ। ਤਾਂ ਮੌਸਮ ਵਿਭਾਗ ਨੇ 25 ਤੋਂ 27 ਜੂਨ ਦੇ ਵਿਚਕਾਰ ਭਾਰੀ ਬਾਰਿਸ਼, ਜ਼ਮੀਨ ਖਿਸਕਣ ਅਤੇ ਅਚਾਨਕ ਹੜ੍ਹਾਂ ਦੀ ਚੇਤਾਵਨੀ ਪਹਿਲਾਂ ਹੀ ਜਾਰੀ ਕਰ ਦਿੱਤੀ ਸੀ, ਪਰ ਕਿਸੇ ਨੇ ਇੰਨੇ ਤੇਜ਼ ਅਤੇ ਅਚਾਨਕ ਹੜ੍ਹ ਦੀ ਕਲਪਨਾ ਨਹੀਂ ਕੀਤੀ ਸੀ। ਇਹ ਘਟਨਾ ਉਦੋਂ ਵਾਪਰੀ ਜਦੋਂ ਕੁਝ ਲੋਕ ਤਵੀ ਨਦੀ ਦੇ ਕੰਢੇ ਮਿੱਟੀ ਇਕੱਠੀ ਕਰਨ ਗਏ ਸੀ। ਨਦੀ ਲਗਭਗ ਸੁੱਕੀ ਸੀ, ਸਭ ਕੁਝ ਆਮ ਵਾਂਗੂ ਜਾਪ ਰਿਹਾ ਸੀ, ਪਰ ਫਿਰ ਇੱਕ ਪਲ ਦੇ ਵਿੱਚ ਰੰਗ ਬਦਲ ਗਿਆ ਅਤੇ ਪਾਣੀ ਇਸ ਤਰ੍ਹਾਂ ਟੁੱਟ ਪਿਆ ਕਿ ਨਦੀ ਨੇ ਆਪਣਾ ਭਿਆਨਕ ਰੂਪ ਦਿਖਾਇਆ। ਬਾਕੀ ਲੋਕ ਕਿਸੇ ਤਰ੍ਹਾਂ ਕਿਨਾਰੇ ਵੱਲ ਭੱਜ ਕੇ ਬਚ ਗਏ, ਪਰ ਇੱਕ ਆਦਮੀ, ਇੱਕ ਇਕੱਲਾ ਵਿਅਕਤੀ ਉੱਠਦੀਆਂ ਲਹਿਰਾਂ ਦੇ ਵਿਚਕਾਰ ਪੁਲ ਦੇ ਹੇਠਾਂ ਫਸ ਗਿਆ ਤੇ ਇਸ ਵਿਚਕਾਰ ਉਹ ਦ੍ਰਿਸ਼ ਜਿਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ, ਉਹ ਸੀ ਉਹ ਵਿਅਕਤੀ ਦਾ ਤੌਲੀਏ ਦੇ ਨਾਲ ਲਟਕ ਕੇ ਜ਼ਿੰਦਾ ਰਹਿਣ ਦੀ ਕੋਸ਼ਿਸ਼ ਕਰਨਾ। ਤਾਂ ਪੁਲ ਦੇ ਥੰਮ ਨਾਲ ਇੱਕ ਰੱਸੀ ਬੰਨੀ ਹੋਈ ਸੀ, ਤੌਲੀਆ ਉਸ ਦੇ ਵਿੱਚ ਫਸਿਆ ਹੋਇਆ ਸੀ ਅਤੇ ਉਹ ਤੌਲੀਏ ਨੂੰ ਫੜ ਕੇ ਲਗਭਗ ਅੱਧੇ ਘੰਟੇ ਤੱਕ ਨਦੀ ਦੇ ਵਿਚਕਾਰ ਆਪਣੀ ਜਾਨ ਬਚਾਉਣ ਦੇ ਲਈ ਲੜਦਾ ਰਿਹਾ। ਲਗਭਗ 30 ਮਿੰਟ ਬਾਅਦ SDRF ਦੀ ਟੀਮ ਮੌਕੇ ਦੇ ਉੱਤੇ ਪਹੁੰਚੀ। ਟੀਮ ਨੇ ਸਥਿਤੀ ਨੂੰ ਸਮਝਦੇ ਹੋਏ ਤੁਰੰਤ ਰੈਸਕਿਊ ਪਲਾਨ ਬਣਾਇਆ। ਤਾਂ ਰੱਸੀਆਂ ਅਤੇ ਪੁਲ ਦੇ ਖੰਭਿਆਂ ਦੀ ਮਦਦ ਦੇ ਨਾਲ ਵਿਅਕਤੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। SDRF ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲ ਲਿਆ ਤੇ ਮੌਜੂਦ ਸਥਾਨਕ ਲੋਕ ਵੀ ਮਦਦ ਕਰਨ ਦੇ ਲਈ ਉੱਥੇ ਆਏ। ਇਸ ਪੂਰੀ ਘਟਨਾ ਦਾ ਵੀਡੀਓ ਕਲਿੱਪ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਲੋਕ ਦੇਖ ਰਹੇ ਨੇ ਕਿ ਕਿਵੇਂ ਇੱਕ ਵਿਅਕਤੀ ਤੌਲੀਏ ਦੀ ਪਕੜ ਦੇ ਨਾਲ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਜੂਝ ਰਿਹਾ ਹੈ। ਤਾਂ ਮੌਸਮ ਵਿਭਾਗ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਅਗਲੇ 2 ਦਿਨਾਂ ਦੇ ਵਿੱਚ ਹੋਰ ਮੀਂਹ ਪਵੇਗਾ। ਕੁਝ ਸੈਂਸਿਟਿਵ ਖੇਤਰਾਂ ਦੇ ਵਿੱਚ ਜ਼ਮੀਨ ਖਿਸਕਣ ਅਤੇ ਅਚਾਨਕ ਹੜ੍ਹ ਵੀ ਆ ਸਕਦੇ ਨੇ। ਇਸ ਲਈ ਪ੍ਰਸ਼ਾਸਨ ਅਤੇ ਆਮ ਜਨਤਾ ਨੂੰ ਚੇਤਾਵਨੀ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਖਾਸ ਕਰਕੇ ਨਹਿਰਾਂ, ਪੁਲਾਂ ਤੇ ਪਹਾੜੀ ਖੇਤਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਾਵਧਾਨ ਰਹੋ। ਇਸ ਪੂਰੀ ਘਟਨਾ ਨੇ ਸਾਨੂੰ ਇੱਕ ਗੱਲ ਸਿਖਾਈ ਹੈ ਕਿ ਜ਼ਿੰਦਗੀ ਇੱਕ ਸਕਿੰਟ ਦੇ ਵਿੱਚ ਹੀ ਬਦਲ ਸਕਦੀ ਹੈ। ਤੌਲੀਏ ਵਰਗਾ ਛੋਟਾ ਜਿਹਾ ਸਹਾਰਾ ਵੀ ਸਾਨੂੰ ਕਈ ਵਾਰ ਮੌਤ ਦੇ ਮੂੰਹ ਵਿੱਚੋਂ ਕੱਢ ਕੇ ਬਾਹਰ ਲਿਆ ਸਕਦਾ ਹੈ।
ऊपर तो पानी आया, मैं उधर जा रहा था।
क्या कर रहे थे आप वहाँ पे?
और रेता भरने जा रहे थे।
अच्छा।
ऊपर से पानी अचानक से पानी आया।
अचानक से पानी आ गया।
ये कितने बजे के टाइम पानी आया था? कितने टाइम आप फंसे रहे वहाँ पे?
इधर, इधर।
इधर, इधर, हेलो, हेलो।
इधर
देखो। तवी में रेता भरने।
अच्छा।
जोरे में।
अचानक पानी भर गया।
जोर पानी आया।
आप कितने टाइम फंसे रहे वहाँ पे?
बचाया?
थोड़ा मौका इधर आ जाओ। थोड़ा पीछे जाना, पीछे हो जाओ, थोड़ा पीछे हो जाओ।
जो है
सर, कैसे फंसे थे आप?
मैं गया था रेता भरने।
अच्छा।
बोरे में।
थोड़ा लोगो नीचे।
ऊपर आ गया पानी। रेत भरने।
थोड़ा फोन।
सामने देखो सर, सामने देखो। ऊपर आ गया पानी।
हाँ, हाँ, फिर क्या हुआ?
बहुत पानी आया। अचानक से। मैंने ताड़ी नहीं मारा,
आप सुबह करने क्या गए थे, वो बताएं पहले।
तवी रेता भरने।
रेता भरने गए थे। अच्छा, आप रेता काम करते हैं?
सामने देखो, सामने देखो भैया।
तो कितने बजे आप नदी में गए थे रेत निकालने?
ये 8:45 बजे।
नाम क्या, नाम?
8:45।
8:45। तो आप यहाँ अचानक से बहाव बढ़ गया?
पानी आई है।
एक बार आया ना, बाजा ने पानी बहुत आया, मैं ताड़ी नहीं मारा।
अच्छा, तो फिर आप पुल के नीचे
मेरे को पता था, मैं ये कह रहा हूँ।
करो, करो, मोबाइल थੱਲੇ करो।
जेके बोले तो थोड़ा ਥੱਲੇ करो।
घबराए हुए होंगे आपकी कहीं बहना।